ਸਰ ਨਾ ਜਦੋਂ ਕੋਈ ਕਲਾਕਾਰ ਹੁੰਦਾ, ਜਿਸ level ਤੇ ਤੁਸੀਂ ਬੈਠੇ ਹੋ।
ਕਿਹੜਾ level?
ਤੁਹਾਡਾ ਸਰ ਉਹ।
ਦੋ level ਹੈ ਦੁਨੀਆ ਦੇ। ਇੱਕ ਇਨਸਾਨਾਂ ਦਾ level ਹੈ, ਇੱਕ ਅਸੀਂ ਜਿਹੜੀ ਸਰਬ ਸ਼ਕਤੀਮਾਨ ਪ੍ਰਮਾਤਮਾ ਨੂੰ ਮੰਨਦੇ ਹਾਂ, ਜਿਹੜਾ ਅਸੀਂ ਕਦੇ ਨਹੀਂ ਦੇਖਦੇ, ਬਟ ਜਿਹੜੇ ਉਹਨਾਂ ਦਾ ਰਾਹ ਦਿਖਾਉਂਦੇ ਆ, ਜਿਹੜੇ ਸਾਡੇ ਗੁਰੂ ਹੈ, ਜਿਹੜੇ ਸਾਡੇ ਫਕੀਰ ਹੈ, ਉਹ ਉਹਨਾਂ ਦਾ level ਉੱਪਰ ਹੁੰਦਾ। ਆਪਾਂ ਆਮ ਇਨਸਾਨ ਹੈ। ਹਾਂ, ਸਭ ਦੀਆਂ ਡਿਊਟੀਆਂ ਲੱਗੀਆਂ, ਸਾਡੀ ਗਾਉਣ ਦੀ ਲੱਗ ਗਈ, ਅਸੀਂ ਗਾਉਣ ਲੱਗ ਗਏ।
ਮਾਨ ਸਾਹਿਬ, ਪਰ ਕਲਾਕਾਰ ਨਾ ਜੀ ਫੋਟੋਆਂ ਇਸ ਤਰ੍ਹਾਂ ਦੀ ਸੰਸਥਾ ਦੇ ਵਿੱਚ ਜਦੋਂ ਜਾਂਦੇ ਨੇ ਤਾਂ ਉਹ ਫੋਟੋ ਸੋਸ਼ਲ ਮੀਡੀਆ ਦੇ ਉੱਪਰ ਜਾਂ ਲਾਈਵ ਹੋ ਕੇ, ਪਰ ਤੁਸੀਂ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ
ਨਹੀਂ, ਨਹੀਂ, ਮੈਂ ਉਹ ਬੰਦਾ ਹੈ ਨਹੀਂ। ਉਹ ਕਲਾਕਾਰ ਹੁੰਦੇ ਆ, ਅਸੀਂ ਕਿਸਾਨ ਹੈ। ਅਸੀਂ ਮਜ਼ਦੂਰਾਂ ਦੇ ਹਾਮੀ ਹੈ, ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਹਮੇਸ਼ਾ ਹੀ ਰਹਾਂਗੇ।
ਅੱਜ ਸਰ ਫੈਨਸ ਅਲੱਗ-ਅਲੱਗ ਜਗ੍ਹਾ ਤੇ ਤੁਹਾਡਾ ਜਨਮ ਦਿਨ ਮਨਾ ਰਹੇ ਨੇ। ਜਦੋਂ ਰੀਲਸ ਦੇਖਦੇ ਆ, ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਛੋਟੇ-ਛੋਟੇ ਬੱਚੇ ਜਿਹੜੇ ਨੇ ਬੱਬੂ ਮਾਨ ਨੂੰ ਮੁਬਾਰਕਾਂ ਦੇ ਰਹੇ ਸੀ, ਰੀਲਸ ਪਾ ਰਹੇ ਸੀ। ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਵੀਡੀਓਜ਼ ਤੁਸੀਂ ਦੇਖਦੇ ਹੋ?
ਦੇਖੋ, ਅਸੀਂ ਜਿਸ ਗੁਰੂ ਘਰ ਨਾਲ ਜੁੜੇ ਰਹਿੰਦੇ ਹਾਂ ਔਰ ਜਿੱਥੋਂ ਅਸੀਂ ਤੁਰੇ ਹਾਂ ਬਚਪਨ 'ਚ ਮੱਥਾ ਟੇਕ ਕੇ, ਉੱਥੇ ਸਾਨੂੰ ਸਾਦਗੀ ਸਿਖਾਈ ਜਾਂਦੀ ਹੈ। ਸਟੇਜ ਤੇ ਜਦੋਂ ਅਸੀਂ ਜਾਂਦੇ ਹਾਂ, ਸਾਡਾ ਕੰਮ ਗਾਉਣਾ ਹੁੰਦਾ, ਪਰ ਨਿੱਜੀ ਜ਼ਿੰਦਗੀ 'ਚ ਅਸੀਂ ਮਹਾਰਾਜ ਦੇ ਚਰਨਾਂ 'ਚ ਲੱਗੇ ਹੋਏ ਹਾਂ ਔਰ ਹਮੇਸ਼ਾ ਨਿਭ ਕੇ ਹੀ ਰਹਿਣਾ ਚਾਹੀਦਾ ਬੰਦੇ ਨੂੰ। ਔਰ ਸਬਰ ਸੰਤੋਖ ਮਹਾਰਾਜ ਨੇ ਇੰਨਾ ਦਿੱਤਾ ਕਿ ਇਹ ਜਿਹੜੀ ਸ਼ੋਹਰਤ ਨਾਂ ਦੀ ਚੀਜ਼ ਹੈ, ਇਹ ਕਦੇ ਦਿਮਾਗ ਨੂੰ ਚੜ੍ਹੀ ਨਹੀਂ।
ਸਰ।